ਮੇਰਾ ਬੱਚਾ ਖਾ ਲਿਆ ਨਸ਼ਿਆਂ ਨੇ। ਹਾਏ ਓਏ।
ਮਾਤਾ, ਕਿੰਨੇ ਕੁ ਸਮੇਂ ਤੋਂ ਕਰਦਾ ਸੀ ਨਸ਼ਾ?
ਅੱਜ ਮੈਂ ਰੋਈ ਜਾਂਦੀ ਆ, ਕੱਲ ਨੂੰ ਕੋਈ ਹੋਰ ਮਾਂ ਰੋਵੇਗੀ। ਮੇਰਾ ਬੱਚਾ ਬੜਾ, ਮੈਂ ਬਹੁਤ ਇਲਾਜ ਕਰਾਇਆ ਪਰ ਨਹੀਂ। ਕਦੀ ਇੱਥੋਂ ਜੰਮੂ ਬਸਤੀ ਚ ਲਿਆਂਦਾ ਸੀ, ਕਦੀ ਇੱਥੋਂ ਧੱਕਾ ਬਸਤੀ ਚ ਲਿਆਂਦਾ ਸੀ। ਥਾਂ ਥਾਂ ਤੇ ਬਣੇ ਹੋਏ ਨੇ ਅੱਡੇ, ਕੋਈ ਬੁੜੀਆਂ ਵੇਚੀ ਜਾਂਦੀਆਂ ਨੇ, ਕੋਈ ਬੰਦੇ ਵੇਚੀ ਜਾਂਦੇ ਨੇ। ਅਸੀਂ ਹੁਣ ਤੁਹਾਨੂੰ ਕਿੰਦਾ ਕਿੰਦਾ ਨਾਂ ਦੱਸਾਂਗੇ?
ਜੀ, ਅੱਜ ਇੱਥੇ ਪਹੁੰਚੇ ਹੋ ਤੁਸੀਂ ਇਸ ਬਸਤੀ ਦੇ ਵਿੱਚ, ਤੇ ਕੀ ਮੌਤ ਕਿਵੇਂ ਹੋਈ ਇਸ ਨੌਜਵਾਨ ਦੀ?
ਲਾਈਵ। ਹਾਂ, ਤੁਹਾਡੇ ਸਾਹਮਣੇ ਪਰਿਵਾਰ ਨੇ ਦੱਸਿਆ ਹੈ। ਚਿੱਟੇ ਨੇ ਅੱਜ ਇੱਕ ਹੋਰ ਛੇਵਾਂ, ਮੀਡੀਆ ਦੇ ਵਿੱਚ ਜਿਹੜਾ ਚੱਲਦਾ ਪਿਆ ਉਸ ਹਿਸਾਬ ਨਾਲ ਛੇਵਾਂ ਹੈ, ਤੇ ਉਹ ਕਈ ਹੋਰ ਮੌਤਾਂ ਹੋ ਗਈਆਂ ਨੇ ਜਿਹੜੀਆਂ ਮੀਡੀਆ ਦੇ ਵਿੱਚ ਨਹੀਂ ਆਈਆਂ। ਛੇਵਾਂ ਮੁੱਤ ਨੌਜਵਾਨ ਮਾਪਿਆਂ ਦਾ ਚੜ੍ਹਦੀ ਉਮਰ ਦੇ ਵਿੱਚ ਚਿੱਟੇ ਦੇ ਦੈਂਤ ਨੇ ਖੋਹ ਲਿਆ। ਬੜਾ ਮਨ ਨੂੰ ਮਹਿਸੂਸ ਹੁੰਦਾ ਹੈ, ਬੜਾ।
ਕੀ ਕਹਿਣਾ ਚਾਹੋਗੇ?
ਹੁਣ ਕਹਿਣਾ ਆਹੀ ਚਾਹਾਂਗੇ ਵੀ ਹਾਂਜੀ।
ਇੱਕ ਪਾਸੇ ਕੱਲ ਡੀਐਸਪੀ ਨੇ ਬਿਆਨ ਦਿੱਤਾ ਕਿ ਅਸੀਂ ਅੱਸੀ ਪਰਸੈਂਟ ਨਸ਼ਾ ਖਾਸ ਤੌਰ ਤੇ ਜਲਾਲਾਬਾਦ ਚ ਖਤਮ ਕਰਤਾ ਹੈ। ਅੱਜ ਫਿਰ ਮੌਤ ਸਾਹਮਣੇ ਆਈ ਹੈ ਨਸ਼ੇ ਕਾਰਨ, ਕਿਵੇਂ ਦੇਖਦੇ ਹੋ, ਕੀ ਇਹ ਝੂਠ ਹੈ?
ਆ ਤੁਹਾਡੇ ਸਾਹਮਣੇ ਹੁਣ ਇਹ ਆਹ ਝੂਠ, ਮਾਤਾ ਝੂਠ ਬੋਲਦੀ ਪਈ ਆ, ਵੀਰ ਝੂਠ ਬੋਲਦਾ ਪਿਆ, ਬੋਡੀ ਝੂਠ ਹੈ ਯਾਰ। ਤਰਸ ਕਰ ਲਓ ਵੀਰੋ, ਮੈਂ ਤਾਂ ਸਾਡੇ ਭਰਾ ਹੀ ਸੀ ਜਿਹੜੇ ਕੱਲ ਬਾਈਟਾਂ ਪੇ ਦਿੰਦੇ ਸੀ। ਆ ਮਾਂ ਤੇ ਤਰਸ ਕਰ ਲਓ ਯਾਰ, ਆ ਭਰਾ ਤੇ ਤਰਸ ਕਰ ਲਓ ਯਾਰ। ਸਾਡੇ ਨਾਲ ਕੋਈ ਦੁਸ਼ਮਣੀ ਹੋ ਸਕਦੀ, ਤੁਹਾਡੇ ਆਕਾ ਦੀ ਦੁਸ਼ਮਣੀ ਹੋ ਸਕਦੀ ਯਾਰ।
ਨਸ਼ਿਆਂ ਤੇ ਲਾ ਦਿੱਤਾ।
ਵਾਸਤਾ ਰੱਬ ਦਾ ਜੀ, ਸਾਡੇ ਨਾਲ ਕੋਈ ਦੁਸ਼ਮਣੀ ਹੋ ਸਕਦੀ ਆ, ਮਾਤਾ ਨਾਲ ਕੀ ਥੋੜੀ ਦੁਸ਼ਮਣੀ ਏ? ਇਹਦਾ ਤੁਸੀਂ ਪੁੱਤ ਖੋਹ ਲਿਆ। ਜੇ ਅਸੀਂ ਬੋਲਦੇ ਆ, ਤੁਸੀਂ ਕਹਿੰਦੇ ਜੇ ਮਾੜਾ ਸ਼ੋਕ, ਸ਼ੋਕ ਰਾਜਨੀਤੀ ਕਰਦਾ। ਕਾਹਦੀ ਰਾਜਨੀਤੀ? ਸਾਡੀ ਮਾਂ ਦਾ ਵੇਖੋ, ਛੋਟਾ ਬੱਚਾ ਪਾਲ ਪੋਸ ਕੇ ਮਾਤਾ ਨੇ ਜਵਾਨ ਕੀਤਾ, ਤਾਂ ਚਿੱਟੇ ਦੇ ਦੈਂਤ ਨੇ ਖੋਹ ਲਿਆ। ਉਹ ਡੀਐਸਪੀ ਸਾਹਿਬ ਨੂੰ ਹੀ ਮੈਂ ਕਹਿਣਾ ਚਾਹਾਂਗਾ, ਡੀਐਸਪੀ ਸਾਹਿਬ, ਜਿਹੜਾ ਤੁਸੀਂ ਆਪਦਾ ਦਫ਼ਤਰ ਰਾਜਨੀਤੀ ਦਾ ਅਖਾੜਾ ਬਣਾ ਲਿਆ ਤੇ ਆ ਮਾਂ ਦੇ ਪੁੱਤ ਤੁਰੀ ਜਾਂਦੇ ਨੇ, ਛੇਵੀਂ ਮੌਤ ਹੋ ਗਈ, ਇੱਧਰ ਆਪਣਾ ਖਿਆਲ ਨਹੀਂ। ਥਾਂ ਥਾਂ ਤੇ ਚਿੱਟਾ ਮਿਲਦਾ ਪਿਆ ਹੈ। ਬਾਂਕੇ ਦਿਹਾੜੇ ਬੁਰਾ ਹਾਲ ਹੈ। ਤੁਸੀਂ ਕਹਿੰਦੇ ਜੇ ਅੱਸੀ ਪਰਸੈਂਟ ਖਤਮ ਹੋ ਗਿਆ, ਸਾਡੇ ਕੋਲ ਅੱਜ ਹੀ ਸੇਲ ਹੋਇਆ ਹੈ। ਉਹ ਵੀਡੀਓ ਵੀ ਅਸੀਂ ਜਾਰੀ ਕਰਾਂਗੇ। ਆ ਪਾਲੀ ਵਾਲੇ ਪਿੰਡ ਤੋਂ ਮੁੰਡੇ ਕੌਕਦੇ ਪਏ ਨੇ। ਹਾਂਜੀ, ਤੇ ਤੁਸੀਂ ਯਾਰ ਸਾਡੇ ਭਰਾਵਾਂ ਨੂੰ ਹੀ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗਾ, ਜਿਹੜੇ ਸੱਜੇ ਖੱਬੇ ਖੜੇ ਜੀ, ਆ ਵਾਸਤਾ ਰੱਬ ਦਾ ਜੀ, ਬਾਜ ਆ ਜਾਓ। ਮਿੰਨਤ ਵਾਲੀ ਗੱਲ ਜੀ, ਮਿੰਨਤ ਵਾਲੀ ਗੱਲ ਜੇ, ਆਪਾਂ ਅਫਸਰਾਂ ਦੇ ਹੱਥ ਠੋਕ ਕੇ ਨਾ ਬਣ ਕੇ ਆ ਆ ਇਹੋ ਜਿਹੀਆਂ ਮਤਾਵਾਂ ਦੇ ਆ ਇਲਾਕੇ ਦੇ ਇਹਨਾਂ ਵੱਲ ਵੇਖ ਲਓ, ਇਹਨਾਂ ਵੱਲ ਵੇਖੀਏ ਆਪਾਂ ਵੀ ਕੀ ਹਾਲਾਤ ਨੇ, ਕੀ ਹਾਲਾਤ ਨੇ।